ਇਸ ਸਮੇਂ ਦੀ ਵੱਡੀ ਖਬਰ, ਪੰਜਾਬ ਦੇ ਵਿੱਚ ਵੱਡੇ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਵਾ। ਜਲੰਧਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਉੱਤੇ ਵੱਡਾ ਹਾਦਸਾ ਵਾਪਰਦਾ ਵਾ। ਸੜਕ ਕਿਨਾਰੇ ਖੜੀ ਟਰਾਲੀ ਦੇ ਵਿੱਚ ਕਾਰ ਜਾ ਘੁਸਦੀ ਹੈ, ਜਿਸ ਦੇ ਵਿੱਚ ਚਲਦੇ ਕਾਰ ਸਵਾਰ ਤਿੰਨ ਵਿਅਕਤੀਆਂ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਸੜਕ ਦੇ ਕਿਨਾਰੇ ਨੈਸ਼ਨਲ ਹਾਈਵੇ ਤੇ ਇੱਕ ਪਰਾਲੀ ਨਾਲ ਭਰੀ ਹੋਈ ਟਰਾਲੀ ਖੜੀ ਹੈ ਤੇ ਜਿਸ ਦੇ ਵਿੱਚ ਕਾਰ ਸਿੱਧਾ ਪਿੱਛੋਂ ਆ ਕੇ ਵੱਜਦੀ ਹੈ ਤੇ ਕਾਰ ਕਾਫੀ ਹੱਦ ਤੱਕ ਟਰਾਲੀ ਦੇ ਅੰਦਰ ਘੁਸ ਜਾਂਦੀ ਹੈ, ਜਿਸ ਦੇ ਚਲਦੇ ਦੱਸਿਆ ਜਾ ਰਿਹਾ ਕਿ ਕਾਰ ਦੇ ਵਿੱਚ ਸਵਾਰ ਤਿੰਨ ਵਿਅਕਤੀਆਂ ਦੀ ਮੌਤ ਹੋਈ ਹੈ, ਜਿਸ ਦੇ ਵਿੱਚ ਇੱਕ ਮਹਿਲਾ ਤੇ ਦੋ ਆਦਮੀ ਦੱਸੇ ਜਾ ਰਹੇ ਨੇ। ਤਾਂ ਇਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਕਿ ਜਿਸ ਦੇ ਵਿੱਚ ਦਿਖਾਈ ਦੇ ਰਿਹਾ ਕਿ ਕਿਸ ਤਰ੍ਹਾਂ ਖੜੀ ਟਰਾਲੀ ਦੇ ਵਿੱਚ ਕਾਰ ਪਿੱਛੋਂ ਆ ਕੇ ਸਿੱਧਾ ਅੰਦਰ ਵੜ ਜਾਂਦੀ ਹੈ ਤੇ ਹਾਦਸੇ ਦੀਆਂ ਭਿਆਨਕ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਹਾਦਸਾ ਕਿੰਨਾ ਭਿਆਨਕ ਹੋਏਗਾ, ਜਿਸ ਦੇ ਵਿੱਚ ਤਿੰਨ ਵਿਅਕਤੀਆਂ ਦੀ ਮੌਤ ਦੀ ਖਬਰ ਦੱਸੀ ਜਾ ਰਹੀ ਹੈ। ਤਾਂ ਆਲੇ ਦੁਆਲੇ ਦੇ ਲੋਕਾਂ ਨੇ ਦੱਸਿਆ ਕਿ ਕਾਰ ਦੀ ਸਪੀਡ ਵੀ ਕਾਫੀ ਤੇਜ਼ ਸੀ ਤੇ ਦੂਜੇ ਪਾਸੇ ਪਰਾਲੀ ਨਾਲ ਭਰੀ ਹੋਈ ਟਰਾਲੀ ਸੜਕ ਦੇ ਕਿਨਾਰੇ ਖੜੀ ਸੀ ਤੇ ਕਾਰ ਪਿੱਛੋਂ ਦੀ ਆਉਂਦੇ ਹੋਏ ਸਿੱਧਾ ਟਰਾਲੀ ਦੇ ਅੰਦਰ ਜਾ ਵੜਦੀ ਆ। ਤੇ ਦੂਜੇ ਪਾਸੇ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਹੁਣ ਖੜੀ ਟਰਾਲੀ ਦੇ ਡਰਾਈਵਰ ਦੀ ਭਾਲ ਕੀਤੀ ਜਾ ਰਹੀ ਹੈ ਕਿ ਕਿਸ ਵੱਲੋਂ ਇਹ ਟਰਾਲੀ ਜਿਹੜੀ ਆ ਸੜਕ ਦੇ ਕਿਨਾਰੇ ਖੜੀ ਕੀਤੀ ਹੈ, ਜਿਸ ਦੇ ਚਲਦੇ ਵੱਡਾ ਹਾਦਸਾ ਵਾਪਰਦਾ ਵਾ ਤੇ ਇਸ ਦੇ ਨਾਲ ਹੀ ਕਾਰ ਦੇ ਵਿੱਚ ਸਵਾਰ ਤਿੰਨ ਵਿਅਕਤੀਆਂ ਦੀ ਮੌਤ ਵੀ ਹੋ ਜਾਂਦੀ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਇਸ ਸਾਰੇ ਮਾਮਲੇ ਨੂੰ ਲੈ ਕੇ ਹੁਣ ਜਾਂਚ ਕੀਤੀ ਜਾ ਰਹੀ ਹੈ।
ਇਹ ਮਾਮਲਾ ਹੈ ਵੀ ਇੱਕ ਟਰਾਲੀ ਖਲੋਤੀ ਸੀਗੀ ਅੱਗੇ ਪਰਾਲੀ ਵਾਲੀ, ਉਹ ਖਲੋਤੀ ਸੀ, ਪਿੱਛੋਂ ਗੱਡੀ ਆਈ ਹੈ, ਗੱਡੀ ਆਪਣੀ ਸਪੀਡ 'ਚ ਆ ਰਹੀ ਹੈ, ਗੱਡੀ ਜਿਹੜੀ ਹੈ ਵਿੱਚ ਇੱਕਦਮ ਆਣ ਕੇ ਲੱਗ ਗਈ ਹੈ ਪਿੱਛੋਂ ਟਰਾਲੀ ਦੇ ਵਿੱਚ। ਇਹ ਸਮਝ ਨਹੀਂ ਲੱਗੀ ਵੀ ਕੀ ਕੀ ਗੱਲ, ਕੀ ਇਹਦੇ ਅੱਗੇ ਕੋਈ ਚੀਜ਼ ਆਈ ਹੈ ਜਾਂ ਕੀ ਹੋਇਆ, ਉਹ ਨਹੀਂ ਸਮਝ ਲੱਗੀ। ਪਿੱਛੋਂ ਆਣ ਕੇ ਵਿੱਚ ਵੱਜੀ ਹੈ ਟਰਾਲੀ, ਉਹਦੇ ਨਾਲ ਕਾਫੀ ਨੁਕਸਾਨ ਹੋ ਚੁੱਕਾ, ਗੱਡੀ ਦਾ ਵੀ ਕਾਫੀ ਨੁਕਸਾਨ ਹੋ ਗਿਆ ਔਰ ਉਹ ਦੋ ਲੇਡੀ ਹੈ, ਇੱਕ ਜੈਂਟਸ ਆ, ਉਹਨਾਂ ਦੀ ਵੀ ਡੈਥ ਹੋ ਗਈ ਹੈ।
ਤੇ ਸਰ, ਗੱਡੀ ਵਿੱਚ ਤਿੰਨ ਹੀ ਬੰਦੇ ਸਵਾਰ ਸੀਗੇ?
ਤਿੰਨ ਸਵਾਰੀ ਅਜੇ ਦੱਸੇ ਜਾ ਰਹੇ ਆ।
ਸਰ, ਕੁਛ ਪਤਾ ਲੱਗਿਆ ਕਿੱਧਰੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਗੱਡੀ ਹੋਈ ਤਾਂ ਹੁਣ ਪਿੱਛੋਂ ਬੁਲਾਏ ਆ ਕੁਛ ਉਹਨਾਂ ਦੇ ਵਾਰਸ, ਉਹ ਦੱਸਣਗੇ ਵੀ ਕਿੱਥੋਂ ਆਏ ਆ ਕਿੱਥੋਂ ਨਹੀਂ, ਉਹਦੇ ਬਾਰੇ ਕੋਈ ਅਜੇ ਪਤਾ ਨਹੀਂ ਹੈਗਾ।
ਇਹ ਟਰਾਲੀ ਇੱਥੇ ਕਿਉਂ ਖੜੀ ਸੀ ਜੀ?
ਟਰਾਲੀ ਜਿਹੜੀ ਹੁਣ ਇਹ ਪੁੱਛਿਆ ਜਾਊਗਾ ਕਾਰਨ ਟਰਾਲੀ ਦਾ ਵੀ ਕਿਉਂ ਖੜੀ ਹੈ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈਗਾ।
ਸਰ, ਟਰਾਲੀ ਚਾਲਕ ਮੌਕੇ ਤੋਂ ਭੱਜੇ ਜਾਂ ਫੜ ਲਿਆ?
ਨਹੀਂ, ਟਰਾਲੀ ਵਾਲਾ ਮਿਲਿਆ ਨਹੀਂ ਕੁਛ ਹੈਗਾ। ਟਰਾਲੀ ਵਾਲਾ, ਟਰਾਲੀ ਖੜੀ ਹੈ ਇਕੱਲੀ, ਟਰਾਲੀ ਵਾਲਾ ਕੋਈ ਮਿਲਿਆ ਨਹੀਂ ਹੈ, ਕੌਣ ਹੈ, ਕਿਹਦੀ ਹੈ, ਕਿੱਥੋਂ ਹੈ, ਉਹ ਵੀ ਪਤਾ ਕਰ ਲੈਂਦੇ ਆ, ਇਨਵੈਸਟੀਗੇਟ ਕਰਦੇ ਆ ਜੀ।